ਐ ਮੰਮੀ ਦਾ ਫੋਨ। ਹੈਲੋ।
ਹਾਂ ਰਿਧੀ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟੇ, ਕੀ ਹਾਲ ਚਾਲ ਹੈ?
ਵਧੀਆ ਮੰਮੀ ਜੀ, ਤੁਸੀਂ ਸੁਣਾਓ?
ਠੀਕ ਹੈ, ਤੂੰ ਸੁਣਾ, ਬੱਚਿਆਂ ਦਾ ਕੀ ਹਾਲ ਹੈ?
ਬਸ ਬੱਚੇ ਠੀਕ ਹੈ, ਗਏ ਨੇ ਸਕੂਲ।
ਅੱਛਾ, ਹੋਰ ਸਾਹਿਲ?
ਹਾਂਜੀ, ਉਹ ਵੀ ਚਲੇ ਗਏ ਨੇ।
ਠੀਕ ਹੈ?
ਹਾਂਜੀ ਹਾਂਜੀ, ਹੋਰ ਤੁਸੀਂ ਠੀਕ ਹੋ?
ਹੋਰ ਤੇਰਾ ਚੱਕਰ ਨਹੀਂ ਲੱਗਾ, ਬੜੇ ਦਿਨ ਹੋ ਗਏ।
ਮੰਮੀ ਚੱਕਰ ਕੀ ਲਾਵਾਂ, ਕੰਮ ਹੀ ਨਹੀਂ ਮੁੱਕਦੇ, ਕੀ ਕਰਾਂ ਮੈਂ?
ਤੇ ਤੈਨੂੰ ਕੀ ਲੋੜ ਹੈ ਇੰਨੇ ਕੰਮ ਕਰਨ ਦੀ?
ਓਏ ਕੰਮ ਕੰਮ ਤਾਂ ਕਰਨਾ ਹੀ ਪੈਣਾ ਮੰਮੀ। ਦੇਖੋ ਧੁੱਪ ਲੱਗੀ ਐ, ਮੈਂ ਪਤਾ ਕੀ ਸੋਚਦੀ ਪਈ ਆਂ, ਮੈਂ ਸੋਚਦੀ ਪਈ ਆਂ ਸਰਦੀਆਂ ਦੇ ਕੱਪੜੇ ਸਾਂਭ ਦੇਵਾਂ ਤੇ ਗਰਮੀਆਂ ਦੇ ਕੱਪੜੇ ਕੱਢ ਲਵਾਂ, ਥੋੜਾ ਕੰਮ।
ਤੈਨੂੰ ਪਰ ਕੀ ਲੋੜ ਹੈ ਕਰਨ ਦੀ? ਉਹਨੂੰ ਡਾਹ ਵਿਹਲੜ ਮੀਆਂ ਬੀਵੀ, ਨਾ ਉਹਦਾ ਖਸਮ ਕੋਈ ਕਮਾਈ ਕਰੇ ਤੇ ਨਾ ਉਹ ਕਰੇ।
ਓਹੋ।
ਤੂੰ ਆਪਣੇ ਆਰਾਮ ਰੱਖਿਆ ਕਰ, ਕੋਈ ਲੋੜ ਨਹੀਂ ਬਹੁਤਾ ਕੰਮ ਕਰਨ ਦੀ।
ਹਾਂ, ਇਹ ਵੀ। ਮੰਮੀ, ਇਹ ਸਹੀ ਥੋੜੀ ਲੱਗਦਾ, ਛੋਟੀ ਬੈਠੀ ਹੋਵੇ ਤੇ ਵੱਡੀ ਕੰਮ ਕਰਦੀ ਹੋਵੇ।
ਨਹੀਂ ਤੇ ਮੇਰੀ ਗੱਲ ਸੁਣ, ਨਹੀਂ ਉਹਦਾ ਘਰ ਵਾਲਾ ਵੱਡਾ ਵਾ ਤੇ ਵਿਹਲੜ ਹੀ ਹੈ ਨਾ, ਤੇਰਾ ਛੋਟਾ ਕੰਮ ਕਰਦਾ ਸਾਰਾ ਘਰ ਦਾ ਘ- ਗੁਜ਼ਾਰਾ ਹੀ ਉਹਦੇ ਸਿਰ ਤੇ ਹੈਗਾ ਸਾਰਾ।
ਮੰਮੀ
ਉਹ ਕਮਾਵੇ ਤੇ ਸਾਰਾ ਟੱਬਰ ਤੁਸੀਂ ਖਾਂਦੇ ਹੋ।
ਓਹੋ। ਕੁਛ ਨੀ ਹੁੰਦਾ ਮੰਮੀ, ਕਰਨਾ ਪੈਂਦਾ, ਕੋਈ ਗੱਲ ਨੀ। ਮੈਂ ਜਰਾ ਕੱਪੜਿਆਂ ਦਾ ਅੱਜ ਕਰਕੇ ਨਾ, ਤੇ ਫਿਰ ਮੈਂ ਮੰਮੀ ਨੇ ਉਹ ਕਿਹਾ ਸੀ ਨਾਸ਼ਤਾ ਕਰ ਲਓ, ਉਹ ਕਹਿੰਦੇ ਮੈਂ ਮੇਥੀ ਵਾਲੀ ਰੋਟੀ ਖਾਣੀ ਹੈ, ਫਿਰ ਮੈਂ ਮੇਥੀ ਵਾਲੀ ਰੋਟੀ ਵੀ ਬਣਾ ਕੇ ਦੇਣੀ ਆ ਉਹਨਾਂ ਨੂੰ।
ਨਹੀਂ ਪਰ ਮੇਰੀ ਗੱਲ ਸੁਣ, ਉਹਨੂੰ ਕਿਆ ਬਣਾਵੇ, ਉਹ ਕੀ ਕਰਦੀ ਪਈ ਹੈ?
ਦੇਖਦੀ ਆ ਕੀ ਕਰਦੀ ਪਈ ਹੈ।
ਤੇ ਉਸੇ ਨੂੰ ਕਿਆ ਬਣਾਵੇ, ਤੂੰ ਥੋੜਾ ਆਪਣਾ ਰੋਬ ਰੱਖਿਆ ਕਰ ਘਰ ਦੇ ਵਿੱਚ।
ਓਹੋ, ਸਾਰੇ ਪਾਸੇ ਦੇਖਣਾ ਪੈਂਦਾ, ਸਭ ਕੁਝ ਕਰਨਾ ਪੈਂਦਾ।
ਨਹੀਂ ਮੇਰੀ ਗੱਲ ਸੁਣ, ਕੀ ਵੇਖਣਾ ਕੀ ਪੈਂਦਾ ਵਾ?
ਕੀ ਕਰਾਂ ਮੰਮੀ ਮੈਂ?
ਤੈਨੂੰ ਪੱਲੇ ਕੁਛ ਪੈਂਦਾ ਹੀ ਨਹੀਂ, ਮੈਂ ਤੇ ਸਮਝਣਾ ਜਦ ਸਮਝ ਹੀ ਨਹੀਂ ਚਾਹੁੰਦੀ। ਖਰੇ ਕਿੱਥੇ ਤੇਰਾ ਦਿਮਾਗ ਰਹਿੰਦਾ ਹਰ ਵੇਲੇ ਕੰਮ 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 ਲੱਗੀ ਰਹਿੰਦੀ। ਉਹਨੂੰ ਡਾਹਿਆ ਕਰ ਕੰਮ ਨੂੰ। ਮੈਨੂੰ ਦੱਸ ਕਿੰਨਾ ਕੁ ਕਮਾ ਲੈਂਦਾ ਤੇਰਾ ਜੇਠ?
ਮੰਮੀ ਕਮਾ ਹੀ ਲੈਂਦਾ ਸੱਤ ਅੱਠ ਹਜ਼ਾਰ ਰੁਪਈਆ।
ਤੇ ਸੱਤ ਅੱਠ ਹਜ਼ਾਰ, ਤੇਰੀ ਸੱਸ ਪਤਾ ਕਿੰਨੀ ਚਾਤੁਰ ਹੈ? ਨਹੀਂ ਫਿੱਟੇ ਮੂੰਹ ਤੇਰੀ ਜੰਮਣ ਵਾਲੀ ਦਾ।
ਓਹੋ, ਆ ਕੀ ਬੋਲੀ ਜਾਂਦੇ ਪਏ ਹੋ? ਤੁਹਾਨੂੰ ਪਤਾ ਪੁਤਾ ਨਹੀਂ ਲੱਗਦਾ ਪਿਆ?
ਪਤਾ ਲੱਗਦਾ ਮੈਨੂੰ ਸਭ ਕੁਝ। ਮੈਂ ਹੀ ਕਹਿੰਦੀ ਇਹੋ ਜਿਹੀ ਕੁੜੀ ਮੈਂ ਜੰਮੀ ਆ ਜਿਹਨੂੰ ਪੱਲੇ ਹੀ ਨਹੀਂ ਉਹਦੇ ਕੁਛ ਹੋਆ, ਸਮਝ ਹੀ ਨਹੀਂ ਲੱਗਦੀ। ਨਾ ਮੈਨੂੰ ਦੱਸ ਸੱਤ ਅੱਠ ਹਜ਼ਾਰ ਕਿੰਨਾ ਕਿੰਨਾ ਕੁ ਹੁੰਦਾ ਤੇ ਤੇਰਾ ਘਰ ਵਾਲਾ ਸੱਤਰ ਅੱਸੀ ਹਜ਼ਾਰ ਕਮਾਉਂਦਾ, ਸਾਰਾ ਦੇਣ ਲੈਣ ਵੀ ਉਹਦੇ ਸਿਰ ਦੇ ਉੱਤੇ ਹੈ। ਮੇਰੀ ਗੱਲ ਸੁਣ ਇੱਕ ਮਿੰਟ।
ਹਾਂਜੀ ਮੰਮੀ।
ਹਾਂ, ਤੂੰ ਇਸ ਘਰ ਦੀ ਰਾਣੀ ਹੀ ਹੈ ਤੇ ਉਹਨੂੰ ਗੋਲੀ ਬਣਾ ਕੇ ਰੱਖ, ਆਪਣਾ ਰੋਹਬ ਪੂਰਾ ਰੱਖ ਘਰ ਦੇ ਉੱਤੇ। ਨਹੀਂ ਨਾਲੇ ਇਹ ਕੋਈ ਜ਼ਰੂਰੀ ਥੋੜੀ, ਮੇਰੀ ਗੱਲ ਸੁਣ, ਕਿ ਤੇਰੇ ਲਈ ਕੋਈ ਚੀਜ਼ ਲਿਆਂਦਾ ਬਰਾਬਰ ਦੀ ਉਹਦੇ ਨਾਲ ਲਿਆਂਦਾ ਵਾ। ਇਹ ਕੋਈ ਜ਼ਰੂਰੀ ਕਿੱਥੇ ਲਿਖਿਆ ਹੈ ਕਿ ਬਰਾਬਰ ਲੈਣਾ?
ਵੀ ਗੱਲ ਸਹੀ।
ਉਹਦਾ ਘਰ ਵਾਲਾ ਕਿਹੜਾ ਕਮਾਉਂਦਾ ਵਾ? ਥੋੜੇ ਪੈਸੇ ਅੰਦਰ ਵੀ ਪਾਓ, ਸਾਂਭੋ ਉਹਨੂੰ, ਸਾਹਿਲ ਨੂੰ ਆਪਣੇ ਹੱਥਾਂ ਤੇ ਪਾ, ਉਹਨੂੰ ਸਮਝਾ ਵੀ ਕੀ ਕਰਦਾ ਪਿਆ ਤੂੰ।
ਕੀ ਸਮਝਾਵਾਂ ਮੰਮੀ, ਸਾਹਿਲ ਨੂੰ ਕੀ ਸਮਝਾਵਾਂ? ਉਹ ਜਦੋਂ ਵੀ ਕੋਈ ਸਮਾਨ ਲਿਆਉਣਾ ਹੁੰਦਾ ਮੈਂ ਕਹਿੰਨੀ ਆ, ਉਹ ਪਹਿਲੇ ਕਹਿੰਦੇ ਮੈਂ ਭਾਜੀ ਨੂੰ ਪੁੱਛ ਲੈਣਾ ਵਾ, ਉਹਨਾਂ ਨੂੰ ਪੁੱਛ ਕੇ ਚੱਲਦਾ, ਉਹਨਾਂ ਪੁੱਛੇ ਬਿਨਾਂ ਤੇ ਉਹ ਚੱਲਦੇ ਹੀ ਨਹੀਂ ਹੈਗੇ। ਮੈਂ ਕੀ ਕਰਾਂਗੀ ਉੱਥੇ?
ਉਹ ਮੇਰੀ ਗੱਲ ਸੁਣ, ਤੇਰੇ ਲਾਗੇ ਬੰਨੇ ਕੋਈ ਹੈਗਾ ਤੇ ਨਹੀਂ?
ਨਹੀਂ, ਦੱਸੋ।
ਕੋਈ ਹਿਸਾਬ ਨਾਲ ਚੱਲ। ਉਹ ਕਹਿੰਦੇ ਹੁੰਦੇ, ਜੇ ਤੇਰੀ ਸੱਸ ਕਵੇ ਵੀ ਨਾ ਕਿਸੇ ਵੇਲੇ ਕਿ ਕੀ ਗੱਲ ਤੂੰ ਵਿਹਲੀ ਬੈਠੀ, ਉਹਨੂੰ ਕੋਲ ਕੰਮ ਡਾਇਆ, ਤੂੰ ਕਹ ਮੇਰਾ ਘਰ ਵਾਲਾ ਕਮਾਉਂਦਾ ਨਹੀਂ, ਸਾਰੇ ਟੱਬਰ ਨੂੰ ਵਿਹਲੇ ਨੂੰ ਬੈਠ ਕੇ ਖਵਾਉਂਦਾ ਮੇਰਾ ਘਰ ਵਾਲਾ। ਮੈਂ ਟੌਰ ਨਾਲ ਹੀ ਰਹਿਣਾ ਈ। ਮੈਂ ਰਾਣੀ ਬਣ ਕੇ ਰਹਿਣਾ ਇਸ ਘਰ।
ਇਹ ਵੀ ਮੰਮੀ, ਜੇ ਮੈਂ ਵਿਹਲੀ ਬੈਠੀ ਰਹੀ ਤੇ ਮੇਰੀ ਸੱਸ ਨੇ ਕਹਿਣਾ ਤੂੰ ਕੀ ਕਰਦੀ ਪਈ ਐ, ਫਿਰ ਸਾਡੇ ਘਰ ਹੋ ਜੂਗੀ ਲੜਾਈ ਤੇ ਫਿਰ ਕੀ ਕਰਾਂਗੀ ਮੈਂ?
ਤੇ ਫੇਰ ਤੇ ਫੇਰ ਕੀ ਲੜਾਈ ਹੋ ਜਾਏਗੀ? ਤੇਰੇ ਮੂੰਹ ਤੇ ਜ਼ਬਾਨ ਨਹੀਂ ਹੈਗੀ?
ਮੈਂ ਕੀ ਬੋਲਾਂਗੀ ਮੰਮੀ, ਮੈਨੂੰ ਨਹੀਂ ਚੰਗਾ ਲੱਗਦਾ।
ਤੂੰ ਚੁੱਪ ਰਹੀ, ਤੂੰ ਕੰਮ ਕੁਮ ਕੋਈ ਨਹੀਂ ਕਰਨਾ, ਮੈਂ ਤੈਨੂੰ ਦੱਸ ਦਿੱਤਾ ਈ। ਇਸ ਲਈ ਸਾਰਾ ਟੱਬਰ ਤੇਰੇ ਥੱਲੇ ਲੱਗਾ ਈ।
ਉਹ ਕਿੱਦਾਂ?
ਤੇਰਾ ਆਦਮੀ ਇੰਨਾ ਕਮਾਉਂਦਾ ਵਾ, ਉਹਦਾ ਆਦਮੀ ਕਿਹੜਾ ਕਮਾਉਣ ਡਿਆ? ਤੇਰੀ ਸੱਸ ਵੀ ਨਹੀਂ ਬੋਲ ਸਕਦੀ ਤੇਰੇ ਅੱਗੇ।
ਇਹ ਤੇ ਗੱਲ ਸਹੀ ਹੈ ਮੰਮੀ, ਮੈਂ ਤੁਹਾਡੀ ਗੱਲ ਨਾ ਥੋੜੀ ਥੋੜੀ ਸਮਝਦੀ ਪਈ ਹਾਂ ਹੁਣ।
ਹਾਂ, ਕੋਈ ਸਟੈਂਡ ਲੈ ਆਪਣਾ, ਐਵੇਂ ਨਾ ਤੇ ਗੁੰਨੀ ਜੀ ਬਣ ਕੇ ਤੇ ਬੈਠੀ ਰਹਿ।
ਇਹ ਤੇ ਗੱਲ ਸਹੀ ਹੈ, ਸਾਰਾ ਕੰਮ ਤੇ ਮੇਰੇ ਘਰ ਵਾਲਾ ਕਰਦਾ ਹੈ। ਕਿਸੇ ਨੂੰ ਲੈਣ ਆਈ, ਦੇਣ ਆਈ, ਕੁੱਤੇ ਜਾਣ ਆਈ, ਸਾਰਾ ਕੁਝ ਤੇ ਇਹ ਕਰਦੇ।
ਹਾਂ,
ਮੈਂ ਵੀ ਲੱਗੀ ਰਹਿੰਦੀ ਹਾਂ ਸ਼ਦਾਈਆਂ ਵਾਂਗ, ਇਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਹਾਂ।
ਤਾਈ ਤਾਈਓ ਤੇ ਮੈਂ ਕਹਿੰਦੀ ਰਾਣੀ ਬਣ ਕੇ ਰਹਿ, ਉਹਨੂੰ ਗੋਲੀ ਬਣਾ।
ਹੁਣ ਗੋਲੀ ਬਣਾਉਣਾ ਹੀ ਪੈਣਾ ਫਿਰ।
ਇਹ ਹੋਰ
ਕਰਦੀ ਹਾਂ। ਕੋਈ ਗੱਲ ਨਹੀਂ, ਕਰਨਾ ਹੀ ਪੈਣਾ ਮੰਮੀ, ਮੈਂ ਕਿੰਨੀ ਦੇਰ ਏਦਾਂ ਕਰਦੀ ਰਵਾਂਗੀ ਫਿਰ?
ਕਰਨ ਦੀ ਲੋੜ ਹੀ ਨਹੀਂ, ਮੈਂ ਤਾਂ ਤੁਹਾਨੂੰ ਕਹਿੰਦੀ ਵੀ ਆ, ਸਮਝਾਨੀ ਵੀ, ਤੂੰ ਸਮਝ।
ਕੋਈ ਗੱਲ ਨਹੀਂ, ਮੈਂ ਸਮਝ ਗਈ। ਤੁਸੀਂ ਫੋਨ ਬੰਦ ਕਰੋ ਤੇ ਮੈਂ ਦੇਖਾਂ ਜਾ ਕੇ ਜਰਾ।
ਸ਼ੁਕਰ ਹੈ ਕਿਤੇ ਇਹ ਵੀ ਸਮਝ ਜਾਵੇ ਕਿਸੇ ਗੱਲ। ਐਡੀ ਮੇਰੀ ਧੀ ਭੋਲੀ ਹੈ, ਇਹਨੂੰ ਕਿਸੇ ਗੱਲ ਦੀ ਸਮਝ ਲੱਗਦੀ ਨਹੀਂ, ਖਰੇ ਦਿਮਾਗ 'ਚ ਤੂੜੀ ਭਰੀ ਹੈ, ਸਮਝਦੀ ਨਹੀਂ ਕਿਸੇ ਗੱਲ ਨੂੰ। ਪੱਲੇ ਪੈ ਹੀ ਵੇ ਸਹੀ ਇਹਦੀ ਇਹ ਗੱਲ, ਨਹੀਂ ਤੇ ਸਾਰੀ ਉਮਰ ਥੱਲੇ ਲੱਗ ਜਾਏਗੀ। ਘਰ ਵਾਲਾ ਕਮਾਈ ਕਰਦਾ ਤੇ ਦੱਸ ਉਹ ਖਾਈ ਪੀ ਵੀ ਜਾਂਦੇ, ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਆਪਣਾ ਪਿੱਛੇ ਪਾਵਾਂ ਪੈਸਾ, ਕੋਈ ਸ- ਜੋੜਾ, ਕੋਈ ਗੱਲ, ਕੋਈ ਬਾਤ। ਉਹ ਠੱਗੀਆਂ ਮਾਰੀ ਜਾਂਦੇ ਜੇਠ ਜਠਾਣੀ, ਚੁੱਪ ਕਰਕੇ ਮੂੰਹ ਮੀਟ ਕੇ ਤੇ ਖਾਈ ਪੀ ਵੀ ਜਾਂਦੇ, ਐਸ਼ਾਂ ਕਰਦੇ ਆ। ਇਹ ਕੰਮ ਲੱਗੀ ਰਹਿੰਦੀ ਪਾਗਲ ਜਿਹੀ ਦਾ ਹੋਵੇ ਤੇ।
ਕਿਰਨ,
ਹਾਂਜੀ ਮੰਮੀ।
ਕੀ ਦੇਖਦੀ ਪਈ ਮੋਬਾਈਲ 'ਚ?
ਕੁਛ ਨੀ, ਮੈਂ ਨਾ ਕੁੜਤੇ ਵੇਖਣ ਦੀ, ਸੋਹਣੇ ਆ ਨਾ।
ਕੁੜਤੇ ਹਾਂ ਸੋਹਣੇ ਹੈਗੇ ਆ। ਤੈਨੂੰ ਪਸੰਦ ਹੈ?
ਹਾਂਜੀ, ਪਸੰਦ ਤੇ ਹੈਗੇ।
ਤੇ ਮੰਗਵਾ ਲੈ ਪੁੱਤਰ ਫਿਰ।
ਨਹੀਂ ਨਹੀਂ, ਮੈਂ ਕੀ ਕਰਨੇ, ਮੇਰੇ ਕੋਲ ਤੇ ਆਲਰੇਡੀ ਕਿੰਨੇ ਕੱਪੜੇ ਪਏ ਹੋਏ ਆ।
ਕੋਈ ਗੱਲ ਨਹੀਂ, ਤੂੰ ਆਉਂ ਕਰ ਨਾ, ਆਪਣੇ ਲਈ ਵੀ ਮੰਗਵਾ ਲੈ ਤੇ ਉੱਤੋਂ ਗਰਮੀ ਆਣ ਡਈ ਤੇ ਰਿਧੀ ਵਾਸਤੇ ਵੀ ਦੇਖ ਲੈ। ਲਾਈਟ ਪਿੰਕ ਕਲਰ ਵੇਖ ਲੈ, ਲਾਈਟ ਸ਼ੇਡ ਦੇ ਵਿੱਚ ਨਾ ਵੇਖ ਲੈ, ਅੱਗੋਂ ਗਰਮੀਆਂ ਹੈਗੀਆਂ, ਪਾਏ ਜਾਣੇ ਪੁੱਤ, ਮੰਗਵਾ ਲੈ ਤੂੰ।
ਨਹੀਂ ਨਹੀਂ। ਨਹੀਂ ਮੰਮੀ, ਤੁਸੀਂ ਇਸ ਤਰ੍ਹਾਂ ਕਰੋ, ਰਿਧੀ ਵਾਸਤੇ ਮੰਗਾ ਲਓ, ਮੈਨੂੰ ਤੇ ਹਜੇ ਲੋੜ ਨਹੀਂ ਆ, ਵੇਖੋ ਮੇਰੇ ਕੋਲ ਕੱਪੜੇ ਹੈਗੇ ਆ।
ਕੋਈ ਗੱਲ ਨਹੀਂ, ਫੇਰ ਕੀ, ਉਹਦੇ ਕੋਲ ਵੀ ਕੱਪੜੇ ਹੈਗੇ, ਤੇਰੇ ਕੋਲ ਵੀ ਹੈਗੇ, ਤੂੰ ਮੰਗਵਾ।
ਮੈਂ ਤੈਨੂੰ ਕਹਿਣ ਡਈ ਆ ਨਾ, ਤੇ ਤੂੰ ਮੰਗਵਾਉਂਦੀ ਕਿਉਂ ਨਹੀਂ ਪਈ ਤੂੰ?
ਕੀ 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 ਮੰਗਾਣਾ ਹੈ? ਕੀ ਕਰਦੀ ਪਈ ਐ?
ਨਹੀਂ ਨਹੀਂ
ਤੇ ਕੀ ਹੋਇਆ? ਕੀ ਕਿਤੇ ਬੋਲਣ ਜਾਚ ਨਹੀਂ ਗਈ? ਤੇਰੀ ਵੱਡੀ ਜਠਾਣੀ ਹੈ, ਕੀ ਕਰਦੀ? ਜੀ ਨਾਲ ਬੋਲ, ਉੱਥੇ ਬਹਿ ਕੇ ਬੋਲ ਨਾਲੇ।
ਪਤਾ ਹੈ ਮੈਨੂੰ, ਪਤਾ ਹੈ, ਹੁਣ ਪਤਾ ਲੱਗ ਗਿਆ ਮੈਨੂੰ ਵੱਡੀ ਹੈ, ਪਤਾ ਲੱਗ ਗਿਆ ਮੈਨੂੰ। ਆ ਕੀ ਵੇਖਦੀ ਪਈ?
ਰਿਧੀ, ਕੀ ਹੋਇਆ? ਕੁਛ ਨੀ, ਮੈਂ ਨਾ ਕੱਪੜੇ ਵੇਖ ਹਾਂ ਕੱਪ ਵੇਖਣ ਦੀ ਸੀਗੀ ਤੇ ਮੰਮੀ ਕਹਿੰਦੇ ਮੰਗਵਾ ਲੈਨੇ ਆ।
ਆ ਕੁੜਤੇ ਕੱਢੇ ਹੋਏ ਆ,
ਮੈਂ ਕਿਹਾ ਕੀ ਲੋੜ ਹੈਗੀ ਮੰਗਵਾਉਣ ਦੀ।
ਕਿੰਨੇ ਮੰਗਾਣੇ ਆ?
ਕਿਉਂ, ਤੂੰ ਵੱਡੀ ਆ?
ਕਿਹਨੂੰ ਚਾਹੀਦੇ ਆ?
ਕਿਰਨ ਵਾਸਤੇ ਮੰਗਵਾਉਣੇ, ਹੁਣ ਕਿਹਦੇ ਵਾਸਤੇ ਮੰਗਵਾਉਣੇ? ਤੇ ਤੇਰੇ ਵਾਸਤੇ ਵੀ ਮੈਂ ਕਹਿ ਦਿੱਤਾ ਵਾ।
ਮੰਮੀ ਇਹਦੇ ਕੋਲ ਹੈਗੇ ਆ, ਵੇਖੋ ਕਿੰਨਾ ਸੋਹਣਾ ਪਾਇਆ ਇਹਨੇ, ਹੈਗੇ ਇਹਦੇ ਕੋਲ।
ਘਰ 'ਚ ਨਾ ਅਜੇ ਵੱਡੇ ਬੈਠੇ ਹੋਏ ਆ।
ਕੋਈ ਗੱਲ ਨੀ, ਵੱਡੇ ਬੈਠੇ ਆ ਤੇ ਇਹ ਦੇਖੋ ਕਿੰਨੇ ਸੋਹਣੇ ਸੂਟ ਪਾਏ, ਕੱਸੇ ਥੋੜੀ ਆ।
ਤੇ ਤੂੰ ਲੈਣਾ ਦੇਣਾ ਕੁਛ?
ਹੋਰ ਵੀ ਅੰਦਰ ਇਹਦੇ ਕੋਲ ਕਿੰਨੇ ਹੈਗੇ, ਚੁੱਪ ਕਰਕੇ ਪਾਣ ਦੋ ਹਲੇ, ਜਦੋਂ ਇਹ ਹੋ ਜਾਣਗੇ ਉਦੋਂ ਲੈ ਦਾਂਗੇ।
ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਹਿਲਾਂ ਦੱਸ ਤੈਨੂੰ ਹੋਇਆ ਕੀ ਹੈ? ਤਪੀ ਕਿਉਂ ਪਈ ਐ ਇੰਨੀ?
ਕੁਛ ਨੀ ਹੋਇਆ ਮੈਨੂੰ, ਮੈਨੂੰ ਨਾ ਥਕਾਵਟ ਥਕਾਵਟ ਬੜੀ ਹੋਈ ਪਈ।
ਮਨ ਤੇ ਲੱਗ
ਕਿਰਨ ਚਾਹ ਚੂ ਬਣਾ ਕੇ ਪਿਲਾ ਦਿਆ ਕਰ, ਕਿਤੇ ਆਵਾਜ਼ ਹੀ ਦੇ ਦਿਆ ਕਰ। ਹਾਂ, ਵੱਡੇ ਵੱਡਿਆਂ ਨੂੰ ਕੀ ਕਰਾਂ? ਵੱਡਿਆਂ ਨੇ ਕਰਨੇ ਸਿਰਫ ਆਰਡਰ, ਪੈਸੇ ਦੇਣੇ ਮੇਰੇ ਘਰ ਵਾਲੇ ਨੇ, ਜਿਹੜਾ ਸਵੇਰ ਦਾ ਗਿਆ ਸ਼ਾਮੀ ਆਣਾ। ਤੁਸੀਂ ਤੇ ਘਰ ਬੈਠੀਆਂ ਕੀ ਕਰਦੀਆਂ? ਆਹ ਆਰਡਰ ਕਰ ਲਈਏ, ਆਹ ਮੰਗਾ ਲਈਏ, ਆਹ ਸਬਜ਼ੀ ਬਣਾਉਂਦੀ ਆ, ਆਹ ਵੰਨ ਸੁੰਨੀ ਲੈ ਆਈਏ। ਬਿੱਲ ਬਣਾਣੇ ਤੇ ਬਿੱਲ ਦੇਣਾ ਕਿੰਨੇ ਆ, ਇਹ ਸੋਚਿਆ? ਮੇਰੇ ਘਰ ਵਾਲੇ ਨੇ।
ਨੀ ਮੇਰੀ ਗੱਲ ਸੁਣ, ਕੀ ਘਰ ਵਾਲਾ ਘਰ ਵਾਲਾ ਲਾਇਆ ਈ?
ਤੇ ਮੇਰਾ ਤੇ ਮੈਂ ਆਪਣਾ ਹੀ ਕਵਾਂਗੀ।
ਪੁੱਤਰ ਤੇ ਮੇਰਾ ਨਾ।
ਚਲੋ।
ਅੱਜ ਦੀਆਂ ਆਈਆਂ ਤੁਸੀਂ ਮੇਰਾ ਘਰ ਵਾਲਾ ਮੇਰਾ ਘਰ ਵਾਲਾ ਕਰਨ ਲੱਗ ਪਈਆਂ। ਸੁਣੇ, ਦੋਨੇ ਕੰਨ ਖੋਲ ਕੇ ਗੱਲ ਸੁਣ ਲਓ, ਵੱਡੀ ਵੀ ਤੇ ਛੋਟੀ ਵੀ। ਮੇਰਾ ਘਰ ਵਾਲਾ, ਮੇਰਾ ਘਰ ਵਾਲਾ, ਮੇਰਾ ਪੁੱਤਰ ਹੈ, ਮੈਂ ਜੋ ਕਵਾਂਗੀ ਨਾ ਸੋ ਹੀ ਹੋਣਾ ਵਾ। ਤੇ ਤੂੰ ਕਿਸੇ ਨੇ ਸਿੱਖੀ ਸਿਖਾਈ ਲੱਗਣ ਡਈ ਐ।
ਹੈਂ? ਕੀ ਕੀ ਮਤਲਬ?
ਕੀ ਮਤਲਬ?
ਕੀ ਮਤਲਬ? ਕਿਹਦੀ ਚੁੱਕਣਾ ਚਾਹੀ? ਕੀ ਮਤਲਬ ਹੈ ਤੁਹਾਡਾ? ਇਹ ਕਹਿਣ ਦਾ ਕੀ ਮਤਲਬ ਹੈ ਗੱਲ?
ਨਹੀਂ, ਮੇਰੀ ਗੱਲ ਸੁਣ, ਤੈਨੂੰ ਹੋ ਕੀ ਗਿਆ ਵਾ?
ਮੈਨੂੰ ਕੁਛ ਨਹੀਂ ਹੋਇਆ।
ਤੇ ਤੁਸੀਂ ਦੋਨੇ ਜਣੀਆਂ ਸਹੀ ਘਰ ਦੇ ਵਿੱਚ, ਸਾਡੇ ਘਰ 'ਚ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੋਈ। ਆ ਤੂੰ ਆਦਮੀ ਵੀ ਸੁਣਾਉਣ ਲੱਗ ਪਈ ਆਂ, ਮੇਰਾ ਆਦਮੀ ਮੇਰਾ ਸਭ।
ਤੇ ਮੇਰੀ
ਪਹਿਲਾਂ ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸ, ਤੂੰ ਬਾਹਰ ਕਿਹਦੇ ਨਾਲ ਗੱਲਾਂ ਲੱਗੀ ਹੋਈ ਸੀ?
ਇਹ ਕੀ ਮਤਲਬ ਹੈ ਹੁਣ? ਕਿਹਦੇ ਨਾਲ ਗੱਲਾਂ ਕਰਦੀ, ਕੀ ਕਰਦੀ, ਕਿੱਥੇ ਬੈਠੀ, ਕੀ ਕਰਦੀ, ਇਹ ਕੀ ਕਹਿਣ ਦਾ ਮਤਲਬ ਹੈ?
ਅੱਧਾ ਘੰਟਾ ਤੂੰ ਗੱਲਾਂ ਲੱਗੀ ਨਹੀਂ ਕਰਨ।
ਹੁਣ ਮੈਂ ਕਿਸੇ ਨਾਲ ਗੱਲ ਕਰਨੀ ਆ ਵੀ ਦੱਸਾਂ ਮੰਮੀ ਮੈਂ ਇਹਨਾਂ ਨਾਲ ਗੱਲ ਕਰਦੀ ਪਈ ਆ। ਜੇ ਮੇਰੇ ਕਿਸੇ ਦਾ ਫੋਨ ਆਇਆ, ਮੇਰੇ ਭੈਣ ਦਾ, ਭਰਾ ਦਾ, ਮੇਰੀ ਮਾਂ ਦਾ, ਮੈਂ ਉਹ ਵੀ ਤੁਹਾਨੂੰ ਦੱਸ ਕੇ ਗੱਲ ਕਰਨੀ ਆ।
ਇੱਥੋਂ ਮੈਨੂੰ ਪਤਾ ਲੱਗ ਗਿਆ ਵਾ, ਤੇਰੀ ਮਾਂ ਦਾ ਹੀ ਫੋਨ ਆਇਆ ਹੋਣਾ। ਮੇਰੀ ਗੱਲ ਸੁਣ ਕਿਰਨ।
ਮੇਰੀ ਮਾਂ ਨੂੰ ਨਹੀਂ ਕੁਝ ਕਹਿਣਾ, ਆਈ ਸਮਝ? ਮੈਂ ਘਰੋਂ ਬਾਹਰ ਨਹੀਂ ਜਾਂਦੀ ਕਿਤੇ, ਜਾਣ ਦਿੰਦੇ ਹੋ?
ਰਿਧੀ, ਤੂੰ ਬੋਲਣ ਕਿਸ ਤਰ੍ਹਾਂ ਦਈ ਆ ਮੰਮੀ ਦੇ ਨਾਲ?
ਤੂੰ ਚੁੱਪ ਕਰ ਜਾ, ਤੂੰ ਤੇ ਅੱਗੇ ਕਹਿੰਨੀ ਆ ਮੈਂ ਚੁੱਪ ਕਰਕੇ ਬੈਠੀ ਰਵਾਂ, ਡੁੰਨੂ ਬਣ ਜਾਵਾਂ।
ਨਹੀਂ, ਮੇਰੀ ਗੱਲ ਸੁਣ, ਤੇਰਾ ਦਿਮਾਗ ਸਹੀ ਹੋ?
ਤੂੰ ਤੇ ਵੈਸੇ ਨਹੀਂ ਬੋਲਣ ਦਿੰਦੀ ਮੈਨੂੰ।
ਕਿਰਨ ਪੁੱਤਰ, ਤੂੰ ਚੁੱਪ ਰਹਿ, ਇਹਨੂੰ ਬੋਲਣ ਦੇ ਜੋ ਬੋਲਦੀ ਹੈ।
ਚੁੱਪ ਰਹਿ ਨੀ। ਮੇਰੀ ਸੁਣੋ ਗੱਲ, ਇੱਕ ਆ ਜਿਹੜੀਆਂ ਤਿੰਨ ਟਾਈਮ ਸਬਜ਼ੀਆਂ ਬਣਾਉਂਦੀਆਂ ਨਾ ਤਾਜ਼ੀਆਂ, ਕਦੀ ਭਾਈ ਆਇਆ ਇਹ ਵੀ ਲੈਣਾ ਈ, ਉਹ ਵੀ ਲੈਣਾ ਈ। ਤੇ ਮੇਰੀ ਗੱਲ ਸੁਣੋ, ਇੱਕ ਟਾਈਮ ਬਣਾਓ ਸਬਜ਼ੀ ਤੇ ਤਿੰਨ ਟਾਈਮ ਖਾਓ।
ਤੇਰਾ ਰਾਜ ਤੇ ਪੁੱਤਰ ਚੱਲਣਾ ਨਹੀਂ।
ਚੱਲਣਾ ਹੈ ਹੁਣ।
ਸਾਡੇ ਘਰ 'ਚ ਸ਼ੁਰੂ ਤੋਂ ਤਿੰਨ ਤਿੰਨ ਸਬਜ਼ੀਆਂ ਹੀ ਬਣਦੀਆਂ ਵਾ, ਤੇ ਤੇਰੇ ਕਹਿਣ ਨਾਲ ਨਹੀਂ ਬਣਨੀਆਂ।
ਹੁਣ ਨੀ ਬਣਨੀਆਂ। ਹੈ ਸਵੇਰ ਦੇ ਵਿਚਾਰੇ ਗਏ ਈ ਤੇ ਇਹ ਵੰਨ ਸਵੰਨਾ ਮੂੰਹ ਦਾ ਸਵਾਦ ਲਾਉਣ ਲੱਗੀਆਂ ਹੋਈਆਂ। ਹੱਦ ਮਕਾਤੀ ਤੁਸੀਂ ਤੇ। ਕੁੜਤੇ ਵੇਖਦੇ ਹੁਣ ਤੇ ਕੀ ਹਾਏ ਰੱਬਾ, ਸੂਟ ਵੇਖਣ ਦੀ ਨਾ ਕਿਸੇ ਨੂੰ ਪੁੱਛਿਆ ਈ ਨਾ ਕਿਸੇ ਨੂੰ ਦੱਸਿਆ ਈ, ਹੁਣ ਕੁੜਤੇ ਵੀ ਵੇਖਣ ਬਹਿ ਗਈਆਂ।
ਪਰ ਆਪਾਂ ਵੇਖਣ ਹੀ ਤੇ ਹੀ, ਆਪਾਂ ਕਿਹੜਾ ਮੰਗਾ ਲਏ।
ਜੇ ਵੇਖਦੀਆਂ ਸੀ ਤੇ ਮੰਗਾਓਗੀਆਂ ਵੀ।
ਕਿਰਨ ਪੁੱਤਰ, ਤੂੰ ਚੁੱਪ ਰਹਿ, ਮੈਂ ਤੇਰੀ ਤਾਈ ਜੀ ਨਾਲ ਗੱਲ ਕਰਦੀ।
ਅੱਛਾ, ਤਾਈ ਨੂੰ ਕੀ ਕਹਿਣਾ ਤਾਈ ਨੂੰ? ਮੇਰੀ ਗੱਲ ਸੁਣੋ, ਤਾਈ ਦੇ ਘਰ ਦੋਨੋਂ ਨੂੰਹਾਂ ਉਹਨਾਂ ਦੀਆਂ ਜਦੋਂ ਹੁੰਦੀਆਂ ਜੁੰਡੋ ਜੁੰਡੀ, ਤੁਹਾਨੂੰ ਆ ਕੇ ਦੱਸਦੀ ਆ। ਤਾਈ ਨੇ ਕਦੀ ਦੱਸਿਆ?
ਤੇ ਤੂੰ ਕੀ ਚਾਹੁੰਦੀ ਹੈ ਕਿ ਤਾਈ ਦਾ ਸੀਨ ਸਾਡੇ ਘਰ ਹੋਵੇ? ਇਹ ਤੇ ਮੈਂ ਪੁੱਤਰ ਹੋਣ ਨਹੀਂ ਪਰ ਚੁੱਪ ਨੀ।
ਔਰ ਤੁਸੀਂ ਨਾ,
ਮੇਰੀ ਗੱਲ ਸੁਣ, ਮੈਂ ਤਾਈ ਦਾ ਸੀਨ ਨਾ ਆਪਣੇ ਘਰ ਨਹੀਂ ਲਿਆਣਾ। ਤਾਈ ਦਾ ਕੰਮ ਤਾਈ ਦੀਆਂ ਨੂੰਹਾਂ ਜਾਣੇ, ਜਿਹੋ ਜਿਹੀਆਂ ਦੀ ਨੂੰਹਾਂ ਵਾ ਨਾ, ਤੇ ਮੈਨੂੰ ਉਹਨਾਂ ਦਾ ਵੀ ਪਤਾ, ਮੈਨੂੰ ਤੇਰੀ ਤਾਈ ਜੀ ਦਾ ਵੀ ਪਤਾ ਵਾ। ਤੇ ਜਿਹੜੀਆਂ ਅੱਜ ਕੱਲ ਦੀਆਂ ਨੂੰਹਾਂ ਵਾ ਨਾ, ਮੇਰਾ ਆਦਮੀ ਮੇਰਾ ਆਦਮੀ, ਤੁਸੀਂ ਆਦਮੀ ਕਿਤੋਂ ਪਿੱਛੋਂ ਨਹੀਂ ਲੈ ਕੇ ਆਏ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਅੱਜ ਤੋਂ ਬਾਅਦ ਜੇ ਤੂੰ ਵੱਡੀ ਜਠਾਣੀ ਨੂੰ ਦੀਦੀ ਬੋਲ ਦੀਦੀ ਬੋਲਣਾ ਵਾ, ਜੇ ਕਿਰਨ ਬੋਲਿਆ ਨਾ ਫੇਰ ਵੇਖ ਲੈ, ਜਿੱਡੀ ਹੈਗੀ ਹੈ ਨਾ ਓਡੀ ਰਹਿ। ਚੱਲ ਆਪਣਾ ਕੰਮ ਕਰ ਜਾ ਕੇ, ਚੱਲ।
ਕੋਈ ਗੱਲ ਨਹੀਂ, ਤੁਹਾਨੂੰ ਮੈਂ ਬਾਅਦ ਚ ਵੇਖਦੀ ਆ।
ਚੱਲ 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 ਤੂੰ
ਮੈਂ ਵੇਖਦੀ ਆ ਤੁਹਾਨੂੰ ਵੀ, ਕੋਈ ਨਾ।
ਬਹਿ ਮੇਰਾ ਪੁੱਤਰ, ਤੂੰ ਨੀ ਟੈਨਸ਼ਨ ਲੈਣੀ ਕੋਈ ਵੀ, ਅਸੀਂ ਬੈਠੇ ਹੋਏ ਨਾ ਵੱਡੇ।
ਨਹੀਂ ਨਹੀਂ ਮੰਮੀ, ਮੈਨੂੰ ਕਾਹਦੀ ਟੈਨਸ਼ਨ ਤੁਹਾਡੇ ਹੁੰਦਿਆਂ।
ਹਾਂ
ਪਰ ਰਿ- ਰਿਧੀ ਨੂੰ ਇੱਕਦਮ ਕੀ ਹੋ ਗਿਆ?
ਪੁੱਤਰ, ਮੇਰੀ ਗੱਲ ਹੈਗੀ ਨੀ ਉਹੋ ਜਿਹੀ ਉਹ, ਇਹਨੂੰ ਨਾ ਕਿਸੇ ਨੇ ਪੱਟੀ ਪੜਾਈ।
ਚੰਗੀ ਭਲੀ ਤੇ ਹੈਗੀ ਸੀਗੀ। ਪਰ ਮੰਮੀ, ਇਸ ਤਰ੍ਹਾਂ ਤੇ ਕਦੀ ਕੀਤਾ ਨਹੀਂ, ਮੇਰਾ ਘਰ ਵਾਲਾ ਇੰਨੇ ਪੈਸੇ ਕਮਾਉਂਦਾ, ਮੇਰਾ ਘਰ ਵਾਲਾ ਇਸ ਤਰ੍ਹਾਂ, ਮੇਰਾ ਘਰ ਵਾਲਾ ਉਸ ਤਰ੍ਹਾਂ।
ਤੂੰ ਕਿਉਂ ਟੈਨਸ਼ਨ ਲੈਣ ਡਈ ਹੈ? ਪੁੱਤਰ ਤੇ ਮੇਰੇ ਹੀ ਆ ਨਾ ਦੋਨੇ। ਕਿਉਂ, ਤੇਰਾ ਪਾਪਾ ਵੀ ਤਾਂ ਕਮਾਉਂਦੇ ਹੀ ਆ ਨਾ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਉਹਦੇ ਦਿਮਾਗ ਵਿੱਚ ਕਿਸੇ ਨੇ ਕੋਈ ਚੀਜ਼ ਪਾਤੀ ਹੈ, ਤੇ ਹੈਗੀ ਉਹ ਵੀ ਉਹੋ ਜਿਹੀ ਨਹੀਂ। ਇਹ ਜਿਹੜਾ ਫਤੂਰ ਚੜਿਆ ਹੈ ਨਾ, ਇੱਕ ਘੰਟਾ ਲੱਗੀ ਰਹੀ ਉਹ ਗੱਲਾਂ ਬਾਹਰ ਕਰਨ। ਚੇਚਾ ਮੈਂ ਨਾ ਕੰਨ ਲਾ ਕੇ ਸੁਣਦੀ ਵੀ ਪਈ, ਪਰ ਮੈਨੂੰ ਪਤਾ ਨਹੀਂ ਲੱਗਾ ਇਹ ਆਪਣੀ ਮਾਂ ਨਾਲ ਹੀ ਲੱਗੀ ਹੋਣੀ। ਅੱਧੀ ਮਾਂ ਨੇ ਇਹਦੇ ਕੰਨ ਭਰੇ ਆ, ਉਹੋ ਜਿਹੀ ਨਹੀਂ ਉਹ ਹੈਗੀ। ਉਹਨੂੰ ਵੀ ਸਮਝਾਵਾਂਗੇ, ਹਜੇ ਤੱਤੇ ਘਾਟ ਕੰਮ ਹੈ ਨਾ, ਕੋਈ ਗੱਲ ਨਹੀਂ, ਦੇਖ ਲੈਂਦੇ ਕੀ ਕਰਦੀ ਹੈ, ਤੂੰ ਟੈਨਸ਼ਨ ਨਾ ਲੈ।
ਚਲੋ।
ਅਸੀਂ ਵੱਡੇ ਬੈਠੇ ਹੋਏ ਆ ਨਾ, ਤੇਰੀ ਪਿੱਠ ਨਹੀਂ ਲੱਗਣ ਦੇਵਾਂਗੇ। ਜਿਹੋ ਜਿਹਾ ਮੇਰਾ ਸਾਹਿਲ, ਉਹੋ ਜਿਹਾ ਮੇਰਾ ਗੋਲਡੀ, ਦੋਨੇ ਪੁੱਤਰ ਮੇਰੇ ਵਾਸਤੇ ਇੱਕੋ ਜਿਹੇ ਆ, ਮਾਵਾਂ ਵਾਸਤੇ ਨਹੀਂ ਹੁੰਦੇ। ਤੇ ਤੂੰ ਐ ਨਹੀਂ ਸੋਚਣਾ ਕਿ ਮੇਰਾ ਆਦਮੀ ਘੱਟ ਕਮਾਉਂਦਾ ਵੱਧ ਕਮਾਉਂਦਾ ਵਾ। ਅਸੀਂ ਬੈਠੇ ਹੋਏ ਆ ਨਾ, ਤੇ ਉਹਦੇ ਨਾਲ ਵੀ ਅਸੀਂ ਹੈਗੇ ਆ। ਤੂੰ ਆਪੇ ਸੋਚ, ਤੇਰਾ ਦਿਓਰ ਏਦਾਂ ਦਾ ਹੈਗਾ ਵਾ?
ਨਹੀਂ ਨਹੀਂ ਮੰਮੀ।
ਤੇ ਜੇ ਸਾਹਿਲ ਨੂੰ ਪਤਾ ਲੱਗ ਗਿਆ ਨਾ, ਉਹਨੇ ਸਾਹਿਲ ਨੇ ਪੁੱਛਣਾ ਨਹੀਂ ਇਹਨੂੰ।
ਇਹ ਜਿਹੜੀ ਉਡਾਰੀਆਂ ਮਾਰਦੀ ਹੈ ਨਾ, ਇਹ ਥੋੜੀ ਦੇਰ ਦੀ ਹੈ, ਇਹਨੂੰ ਮਾਰਨ ਦੇ, ਆਪੇ ਸਹੀ ਹੋ ਜਾਏਗੀ। ਚੱਲ ਮੇਰਾ ਪੁੱਤਰ, ਟੈਨਸ਼ਨ ਲੈਣੀ ਤੇ ਤੂੰ ਰੋਟੀ ਪਾਣੀ ਬਣਾ, ਫਿਰ ਅਸੀਂ ਰੋਟੀ ਖਾਣੇ ਰਲ ਕੇ।
ਚਲੋ ਠੀਕ ਆ।
ਚੱਲ ਠੀਕ ਹੈ, ਚੱਲ ਮੇਰਾ ਪੁੱਤ।
ਕੀ ਹੋਇਆ, ਨੀਂਦ ਆ ਗਈ ਆ?
ਨਹੀਂ, ਵੈਸੇ ਹੀ ਧੁੱਪੇ ਬੈਠੀ ਸਾਂ ਤੇ ਧੁੱਪ ਬੜੀ ਲੱਗੀ ਤੇ ਮੈਂ ਇੱਧਰ ਆ ਗਈ ਹਾਂ।
ਅੱਛਾ ਅੱਛਾ, ਪਾਣੀ ਪੀਓ।
ਹੂੰ।
ਮੈਂ ਕਿਹਾ ਤੁਸੀਂ ਮੈਨੂੰ ਕਰੋਂ ਦਾ ਕਿਹਾ ਸੀ ਪਾਣੀ ਲੈ ਕੇ ਆ, ਤੇ ਮੈਂ ਬਸ ਕੰਮ ਕਰਨ ਲੱਗ ਪਈ ਥੋੜਾ ਜਿਹਾ, ਤੇ ਮੈਂ ਕਿਹਾ ਚੱਲ ਪਾਣੀ ਦੇਵਾਂ, ਭੈਣ ਜੀ ਨੇ ਕਹਿਣਾ ਕਿ ਪਾਣੀ ਨਹੀਂ ਮੈਨੂੰ ਹਜੇ ਤੱਕ ਦਿੱਤਾ। ਅੱਛਾ ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਮੇਰੇ ਤੋਂ ਵੱਡੇ ਜੇ, ਘਰ ਨੂੰ ਬੜੇ ਵਧੀਆ ਢੰਗ ਨਾਲ ਤੁਸੀਂ ਮੈਨੇਜ ਕੀਤਾ ਹੋਇਆ, ਸਾਂਭਿਆ ਹੋਇਆ, ਪਰ ਇੱਕ ਮੈਨੂੰ ਤੁਹਾਡੀ ਗੱਲ ਚੰਗੀ ਨਹੀਂ ਲੱਗੀ।
ਕਿਹੜੀ ਗੱਲ ਚੰਗੀ ਲੱਗੀ?
ਅ ਭੈਣ ਜੀ ਮੈਂ ਤੁਹਾਡੀਆਂ ਗੱਲਾਂ ਸੁਣਨ ਡਈ ਸੀ, ਤੁਸੀਂ ਰਿਧੀ ਨੂੰ ਕੀ ਕਹਿਣ ਡਏ ਜੇ, ਆਪਣੀ ਚੌਧਰ ਰੱਖ। ਭੈਣ ਜੀ ਇਸ ਤਰ੍ਹਾਂ ਚੰਗੇ ਲੱਗੀਦਾ? ਧੀ ਆਪਣੀ ਦਾ ਘਰ ਕਿੰਨਾ ਵਧੀਆ ਚੱਲਣ ਡਿਆ, ਕਿੰਨੇ ਖੁਸ਼ ਹੈਗੇ ਆ। ਪਰ ਜਿਹੜੀ ਤੁਸੀਂ ਉਹਨੂੰ ਗੱਲਾਂ ਸਿਖਾਉਂਦੇ ਜੇ ਨਾ, ਉਹਦਾ ਘਰ ਬਰਬਾਦ ਹੋ ਜਾਣਾ ਜੇ ਕੁੜੀ ਦਾ।
ਐਵੇਂ ਹੋ ਜਾਣਾ?
ਹੈ ਭੈਣ ਜੀ, ਆ, ਮੇਰੀ ਗੱਲ ਸੁਣੋ, ਜਿਹੜੀਆਂ ਤੁਸੀਂ ਗੱਲਾਂ ਕਹੀਆਂ, ਠੀਕ ਆ, ਉਹ ਗੱਲਾਂ ਰਿਧੀ ਕਰੂਗੀ ਨਾ ਤੇ ਘਰ 'ਚ ਕਲੇਸ਼ ਹੀ ਪੈਣਾ।
ਤੇ ਕਿਸ ਤਰ੍ਹਾਂ ਹੋ ਜਾਣਾ? ਹਾਂ,
ਦੋ ਸਾਲ ਹੋ ਗਏ ਆਪਣੇ ਰਿਧੀ ਦੇ ਵਿਆਹ ਨੂੰ, ਕਦੀ ਵੀ ਨੂੰਹ ਸੱਸ ਦੀ, ਦਰਾਣੀ ਜਠਾਣੀ ਦੀ ਕਦੀ ਕੋਈ ਗੱਲ ਸੁਣੀ ਨਹੀਂ, ਬੜੇ ਵਧੀਆ ਖੁਸ਼ ਰਹਿੰਦੇ ਰਹੇ। ਪਰ ਜਿਹੜੀਆਂ ਮੈਂ ਗੱਲਾਂ ਤੁਹਾਡੇ ਮੂੰਹੋਂ ਸੁਣੀਆਂ, ਉਹ ਗੱਲਾਂ ਸਹੀ ਨਹੀਂ ਹੈਗੀਆਂ ਭੈਣ ਜੀ। ਤੁਸੀਂ ਕੁੜੀ ਨੂੰ ਗਲਤ ਸਿੱਖਿਆ ਦੇਣ ਡਏ ਜੇ, ਇਸ ਤਰ੍ਹਾਂ ਘਰ 'ਚ ਲੜਾਈ ਝਗੜਾ ਪਏਗਾ। ਆ ਸਾਹਿਲ ਵੀ ਵੇਖ ਲਓ ਕਿੰਨਾ ਵਧੀਆ ਆਪਣਾ, ਜਦੋਂ ਆਪਾਂ ਉਹਨਾਂ ਦੇ ਭਰਾ ਭਰਾ ਵਿੱਚ ਦੋਵਾਂ ਦੀ ਫੁੱਟ ਪਵਾਤੀ ਘਰ ਦੇ ਵਿੱਚ, ਤੇ ਸਾਨੂੰ ਉਹ ਚੰਗਾ ਸਮਝੇਗਾ?
ਤੈਨੂੰ ਆਪਣੇ ਵੱਲ ਵੀ ਪ- ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਮੈਨੂੰ ਤੂੰ ਦੱਸ।
ਮੈਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਾਂ?
ਆਹੋ, ਮੈਨੂੰ ਤੂੰ
ਭੈਣ ਜੀ ਕੀ ਮਤਲਬ ਤੁਹਾਡੇ ਕਹਿਣ ਦਾ, ਮੈਂ ਆਪਣੀ ਪੀੜ੍ਹੀ ਥੱਲੇ ਸੋਟਾ ਕਿਉਂ ਮਾਰਾਂ?
ਤੇਰਾ ਆਦਮੀ ਕਿੰਨਾ ਕੁ ਕਮਾਉਂਦਾ?
ਭੈਣ ਜੀ ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਏ ਜੇ?
ਆਹੋ, ਤੇਰਾ ਆਦਮੀ ਕਿੰਨਾ ਕੁ ਕਮਾਉਂਦਾ? ਮੇਰਾ ਆਦਮੀ ਕਮਾਉਂਦਾ ਨਾ, ਤੇ ਸਾਰੇ ਤੁਸੀਂ ਐਸ਼ ਕਰਦੇ ਹੋ ਤੇ ਤੁਹਾਨੂੰ ਪਾਲਣ ਡਿਆ ਸਾਰਿਆਂ ਨੂੰ। ਕੋਈ ਉਹਨੇ ਕਦੀ ਸੋਚਿਆ ਵਾ? ਕਦੀ ਮੈਂ ਫਰਕ ਕੀਤਾ, ਤੇਰੇ ਭਰਾ ਨੇ ਕਦੀ, ਜੇਠ ਨੇ ਫਰਕ ਕੀਤਾ? ਜੋ ਸਮਾਨ ਮੇਰੇ ਲਈ ਆਂਦਾ ਸੋ ਤੁਹਾਡੇ ਲਈ ਆਂਦਾ।
ਤੇ ਜੇ ਤੁਸੀਂ ਫਰਕ ਨਹੀਂ ਕੀਤਾ ਤੇ ਫਿਰ ਰਿਧੀ ਨੂੰ ਇਹ ਗੱਲਾਂ ਕਿਉਂ ਸਿਖਾਣ ਡਏ ਜੇ?
ਨਹੀਂ, ਮੈਨੂੰ ਦੱਸ ਕੀ ਬਣਾ ਲਿਆ ਅਸੀਂ, ਕੀ ਬਣਾ ਲਿਆ? ਟੱਬਰ ਹੀ ਪਾਲਣ ਡੇ, ਕੀ ਅਸੀਂ ਬਣਾ ਲਿਆ ਆਪਣਾ? ਕੋਈ ਪਰਸਨਲ ਤੇ ਨਹੀਂ ਕੁਝ ਬਣਾਇਆ, ਕੋਈ ਬੈਂਕ ਬੈਲੈਂਸ, ਕੋਈ ਕੁਝ ਜੋੜਿਆ, ਕੋਈ ਜੇਵਰ, ਕੋਈ ਕੁਝ ਨਹੀਂ ਬਣਾਇਆ।
ਭੈਣ ਜੀ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ ਜੇ? ਇੰਨਾ ਸਾਲਾਂ ਬਾਅਦ ਇਹੋ ਜਿਹੀਆਂ ਗੱਲਾਂ ਕਰਨ ਡਏ ਜੇ ਤੁਸੀਂ?
ਤੇ ਆਪਣੇ ਐਕਸਪੀਰੀਅੰਸ ਤੋਂ ਹੀ ਉਹਨੂੰ ਸਮਝਾਉਂਦੀ ਪਈ ਹਾਂ ਕਿ ਤੂੰ ਕੁਝ ਜੋੜ, ਤੂੰ ਪੱਲੇ ਪਾ। ਮੈਂ ਤੇ ਨਹੀਂ ਕਰ ਸਕੀ ਹੈ, ਮੇਰੇ ਘਰ ਦਾ ਤੇ ਮਾਹੌਲ ਇਹੋ ਜਿਹਾ ਰਿਹਾ। ਕਮ ਸੇ ਕਮ ਤੂੰ ਤੇ ਅਕਲ ਕਰ। ਕੱਲ ਨੂੰ ਬੱਚੇ ਛੋਟੇ ਆ, ਵੱਡੇ ਹੋਣੇ, ਕਈ ਖਰਚੇ ਵਧਣੇ ਉਹਦੇ, ਤੇ ਪੱਲੇ ਤੇ ਹੋਣਾ ਚਾਹੀਦਾ ਨਾ ਕੁਛ। ਇਹ ਥੋੜੀ ਟੱਬਰ ਨੂੰ ਖਵਾ ਛੱਡਿਆ ਤੇ ਗੱਲ ਖਤਮ ਹੋ ਗਈ, ਜ਼ਿੰਮੇਵਾਰੀ ਖਤਮ ਹੋ ਗਈ। ਆਪਣੇ ਬੱਚੇ ਲਈ ਵੀ ਤਾਂ ਕੁਝ ਰਿਸਪੇਅਰ ਕਰਨਾ ਚਾਹੀਦਾ ਨਾ ਪੈਸਾ।
ਤੂੰ ਸੋਚ ਲੈ, ਤੂੰ ਕਦੀ ਆਪਣੇ ਆਪ ਨੂੰ ਸਮਝਾਇਆ ਵਾ ਕਿ ਮੈਂ ਕਮਾਈ ਵੱਧ ਕਰ ਵੀ ਮੇਰੇ ਤੇਰਾ ਭਰਾ ਨਹੀਂ ਜਾਨ ਮਾਰਦਾ ਵਾ, ਤੂੰ ਕੀ ਕਰਨ ਡਿਆ? ਆ ਕੇ ਬਹਿ ਜਾਂਦਾ ਦੁਪਹਿਰੇ ਰੋਟੀ ਖਾਣ, ਸਵੇਰੇ ਨਾਸ਼ਤੇ ਪਰੌਂਠੇ ਖਾਣ ਬਹਿ ਜਾਂਦਾ, ਰਾਤੀ ਆਇਆ ਤੇ ਰਾਤੀ ਤਦ ਉਹਨੂੰ ਹੈ ਨਹੀਂ ਕਿ ਮੇਰਾ ਭਰਾ ਨਹੀਂ ਆਂਦਾ ਰੋਟੀ ਖਾਣ, ਹੱਟੀ ਉਹਦੀ ਜਾਂਦੀ ਹੈ ਰੋਟੀ ਤੇ।
ਪਰ ਭੈਣ ਜੀ, ਕੰਮ ਤੇ ਸਾਂਝਾ ਹੈ ਨਾ, ਦੁਕਾਨ ਤੇ ਸਾਡੀ ਇੱਕੋ ਹੈ ਨਾ। ਉਹ ਤਾਂ ਵੀਰ ਜੀ ਆਪ ਹੀ ਭੇਜ ਦਿੰਦੇ ਨੇ ਕਿ ਚੱਲ ਤੂੰ ਤੜਕੇ ਉੱਠ ਕੇ ਦੁਕਾਨ ਤੂੰ ਖੋਲਦਾ ਹੈਗਾ ਤੇ ਤੂੰ ਜਾ ਕੇ ਘਰ ਰਮਾਨ ਕਰ ਲਾ।
ਵੀਰ ਜੀ ਨਹੀਂ ਭੇਜਦੇ, ਉਹ ਆਪਣੀ ਮਰਜ਼ੀ ਨਾਲ ਆਂਦਾ। ਵੀਰ ਜੀ ਭੇਜਦੇ, ਮੈਂ ਕਈ ਵਾਰੀ ਕਿਹਾ ਵੀ ਉਹ ਆਂਦਾ, ਤੁਸੀਂ ਨਹੀਂ ਆ ਸਕਦੇ ਰੋਟੀ ਖਾਣ ਲਈ ਘਰ? ਕਹਿੰਦੇ ਨਹੀਂ, ਉਹਦਾ ਮਨ ਹੁੰਦਾ ਕਿ ਮੈਂ ਹੀ ਜਾਣਾ ਖਾਣ, ਮੈਂ ਆਪਣੀ ਜਨਾਨੀ ਨਾਲ ਬਹਿ ਕੇ ਖਾਣੀ ਹੈ।
ਨਹੀਂ ਨਹੀਂ ਭੈਣ ਜੀ, ਇਸ ਤਰ੍ਹਾਂ ਹੈ ਨਾ ਕਿ ਉਹ ਪੰਜ ਵਜੇ ਦੁਕਾਨ ਤੇ ਚਲੇ ਜਾਂਦੇ, ਦੁਕਾਨ ਦੀ ਜਾ ਕੇ ਸਫਾਈ ਕਰਨੀ, ਗੱਦੀ ਲਾਣੀ, ਅਹ ਸਾਰਾ ਜਿਹੜਾ ਆਰਡਰ ਆਇਆ ਹੁੰਦਾ ਪਹਿਲਾਂ ਉਹੋ ਤੇ ਭੇਜਦੇ ਆ।
ਉਹੀ ਭੇਜਦੇ ਤੇ ਮੈਂ- ਮੇਰਾ ਘਰ ਵਾਲਾ ਕੁਝ ਨਹੀਂ ਕਰਦਾ, ਸਾਰਾ ਹਿਸਾਬ ਕਿਤਾਬ ਉਹੀ ਕਰਦਾ।
ਨਹੀਂ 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 ਭੈਣ ਜੀ, ਮੈਂ ਤੁਹਾਨੂੰ ਇਹ ਥੋੜਾ ਕਹਿਣ ਡਈ ਕਿ ਵੀਰ ਜੀ ਵਿਹਲੇ ਰਹਿੰਦੇ ਆ। ਉਹ ਤਾਂ ਵੀਰ ਜੀ ਇਹ ਕਹਿੰਦੇ ਆ ਕਿ ਤੂੰ ਸਵੇਰੇ ਚੱਲ ਜਾਣਾ ਦੁਕਾਨ ਤੇ, ਬਾਰਾਂ ਕੁ ਵਜੇ ਤਦ ਆ ਜਾਂਦੇ ਨੇ ਉਹ। ਆ ਕੇ ਫਿਰ ਉਹ ਖਾਣਾ ਖਾਂਦੇ ਆ ਤੇ ਦੋ ਘੰਟੇ ਰਮਾਨ ਕਰਦੇ ਹੈਗੇ ਆ ਤੇ ਸ਼ਾਮ ਨੂੰ ਫੇਰ ਜਾਂਦੇ ਹੈਗੇ ਆ ਨਾ।
ਤੇ ਤੇਰੇ ਭਾਜੀ ਰਾਤ ਨੂੰ ਬਾਰਾਂ ਬਾਰਾਂ ਵਜੇ ਆਉਂਦੇ ਆ, ਮਾਲ ਸਾਰਾ ਲਦਾ ਕੇ ਟਰਾਂਸਪੋਰਟ ਤੇ ਭੇਜ ਕੇ ਤੇ ਫੇਰ ਆਉਂਦੇ ਆ। ਇਹ ਵੀ ਤੇ ਵੇਖਿਆ ਗਾ। ਮੈਂ ਮੇਰੀ ਗੱਲ ਸੁਣ ਲੈ, ਮੇਰੀ ਕੁੜੀ ਦੇ ਮਸਲੇ 'ਚ ਬੋਲਣ ਦੀ ਕੋਈ ਲੋੜ ਨਹੀਂ।
ਤੁਹਾਡੀ ਕੁੜੀ?
ਆਹੋ।
ਭੈਣ ਜੀ, ਉਹ ਤਾਂ ਸਾਡੀ ਕੁੜੀ ਸਾਂਝੀ ਹੈਗੀ ਆ।
ਸਾਂਝੀ ਹੋ ਸਹੀ, ਪਰ ਉਹਦੇ ਮਸਲੇ 'ਚ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਤਾਂ ਸਾਰੀ ਉਮਰ ਬੇਵ ਬਣੀ ਰਹੀ, ਉਹਨੂੰ ਨਹੀਂ ਮੈਂ ਬਣਨ ਦੇਣਾ ਈ।
ਭੈਣ ਜੀ, ਪਰਿਵਾਰ ਨੂੰ ਇੱਕ ਰੱਖਣਾ ਤੁਸੀਂ ਬੇਵਕੂਫੀ ਕਹਿੰਦੇ ਜੇ?
ਤੇ ਪਰਿਵਾਰ ਇੱਕ ਹੀ ਹੈ, ਖਾਂਦਾ ਪੀਂਦਾ ਪਿਆ ਵਾ, ਇੱਕ ਹੀ ਹੈ ਪਰਿਵਾਰ।
ਲੈ ਸ਼ੁਕਰ ਆ, ਮੈਨੂੰ ਵੀ ਸਮਝ ਆਈ। ਮੈਂ ਚੁੱਪ ਕਰਕੇ ਕੰਮ ਲੱਗੀ ਰਹਿੰਦੀ ਸੀ। ਉਹ ਮੈਂ ਤੇ ਘਰ ਦੀ ਮਾਲਕਣ ਹੈਗੀ ਆ, ਪਤਾ ਨਹੀਂ ਕਿੱਧਰ ਦਿਮਾਗ ਸੀ। ਸ਼ੁਕਰ ਹੈ ਮੰਮੀ ਨੇ ਮੈਨੂੰ ਕੁਛ ਸਮਝਾਇਆ ਤੇ ਮੈਂ ਵੀ ਕੁਛ ਸਮਝੀ। ਇਹ ਤੇ ਮਹਾਰਾਣੀਆਂ ਬਣੀਆਂ ਹੋਈਆਂ ਸੀ, ਮੈਂ ਤੇ ਕੰਮ ਵਾਲੀ ਬਣੀ ਦੀ ਸੀ। ਇੰਨਾ ਨਹੀਂ ਪਤਾ ਮੈਂ ਮ- ਮਹਾਰਾਣੀ ਹੈਗੀ ਆ। ਉਹ ਮੈਂ ਇਹਨਾਂ ਕੋ ਕੰਮ ਕਰਾਣਾ ਹੈ। ਅੱਜ ਇੱਕ ਆਈਡੀਆ ਆਇਆ, ਅੱਜ ਕਰਦੇ ਆ ਸਾਹਿਲ ਜੀ ਨੂੰ ਫੋਨ ਤੇ ਰੋਟੀ ਖਾਂਦੇ ਆ ਰਾਤ ਦੀ ਬਾਹਰ। ਕਰਦੀ ਆ ਜਰਾ। ਹੈਲੋ, ਹਾਂਜੀ ਹਾਂਜੀ, ਕੰਮ ਕਰਦੇ ਪਏ ਜੇ? ਅੱਛਾ ਜੀ, ਮੈਂ ਫੋਨ ਤਾਂ ਕੀਤਾ ਸੀ ਸਾਹਿਲ ਜੀ, ਅੱਜ ਨਾ ਮੈਂ ਕੰਮ ਕੁਮ ਕਰਕੇ ਥੱਕ ਗਈ ਆ ਤੇ ਰੋਟੀ ਅੱਜ ਬਾਹਰ ਖਾਣੀ ਸੀ ਆਪਾਂ। ਹਾਂਜੀ, ਘਰ ਨਹੀਂ ਬਣਾਣੀ, ਬਾਹਰ ਖਾਵਾਂਗੇ ਰੋਟੀ।
ਮੰਮੀ ਮੰਮੀ ਨੂੰ ਕੀ ਪੁੱਛਣਾ, ਮੰਮੀ ਘਰ ਰੋਟੀ ਬਣਾ ਲੈਣਗੇ, ਅਸੀਂ ਦੋਨੋਂ ਬਾਹਰ ਖਾ ਪੀ ਆਵਾਂਗੇ। ਉਹ ਤੁਹਾਨੂੰ ਪਤਾ ਹੈ ਮੰਮੀ ਨੂੰ ਬਾਹਰ ਦੀ ਰੋਟੀ ਪਾਣੀ ਨਹੀਂ ਪਚਦੀ। ਨਾਲੇ ਮੇਰੀ ਗੱਲ ਸੁਣੋ, ਮੰਮੀ ਨੇ ਪਤਾ ਕੀ ਕਿਹਾ ਸੀ? ਮੰਮੀ ਨੇ ਕਿਹਾ ਸੀ ਤੁਸੀਂ ਦੋਨੋਂ ਜਣੇ ਬਾਹਰ ਜਾ ਕੇ ਖਾ ਪੀ ਆਣਾ। ਹੁਣ ਤੁਸੀਂ ਨਾ ਪੁੱਛਣਾ, ਫੋਨ ਫੋਨ ਨਾ ਕਰਨਾ, ਮੈਂ ਆਪੇ ਗੱਲ ਕਰ ਲਾਂਗੀ ਮੰਮੀ ਨਾਲ। ਹਾਂ, ਮੈਂ ਕਰ ਲਾਂਗੀ, ਫੋਨ ਨਾ ਕਰਨਾ, ਪੁੱਛਣਾ ਨਾ। ਸਮਝਦੇ ਪਏ ਹੋ ਤੁਸੀਂ? ਹਾਂਜੀ, ਠੀਕ ਹੈ, ਓਕੇ ਜੀ, ਬਾਹਰ ਹੀ ਜਾਣਾ ਅੱਜ। Okay bye. ਹੈ ਵਧੀਆ ਆਈਡੀਆ ਲਾਇਆ। ਇਹ ਵੀ ਕਹਿ ਤਾ ਫੋਨ ਨਾ ਕਰਿਓ, ਇਹਨਾਂ ਨੇ ਤੇ ਫੋਨ ਕਰ ਦੇਣਾ ਸੀ ਮੰਮੀ ਨੂੰ ਕਿ ਬਾਹਰ ਚੱਲੋ। ਸਾਰਿਆਂ ਨੂੰ ਥੋੜੀ ਲੈ ਕੇ ਜਾਣਾ, ਹੁਣ ਅਸੀਂ ਮੀਆਂ ਬੀਬੀ ਨੇ ਵੀ ਨਹੀਂ ਜਾਣਾ ਕਿਤੇ। ਕੋਈ ਨਾ।
ਆ ਕੱਪੜੇ ਪ੍ਰੈਸ ਵਾਲੇ ਨੂੰ ਦੇ ਦੀ, ਬੰਨ ਦੇਣੀ ਆ, ਸਾਰੇ ਸੁੱਕ ਤੇ ਗਏ ਹੀ ਆ।
ਕਿਰਨ,
ਹਾਂਜੀ ਮੰਮੀ।
ਇਹ ਕੱਪੜੇ ਪ੍ਰੈਸ ਵਾਸਤੇ ਬੰਦੀ ਪਈ ਆ?
ਹਾਂਜੀ ਹਾਂਜੀ, ਮੈਂ ਕਿਹਾ ਸੁੱਕ ਗਏ ਸਾਰੇ ਤੇ ਚੱਲ ਬੰਨ ਕੇ ਆਪਾਂ ਚਲੇ ਗਏ।
ਚੱਲ ਮੈਂ ਤੇ ਚਲੋ ਮੈਂ ਦੇ ਆਨੀ ਆ ਜਾ ਕੇ, ਉਹਦੀ ਕੋਈ ਗੱਲ ਨਹੀਂ ਪੁੱਤਰ। ਤੇ ਤੁਸੀਂ ਨਾ ਰਾਤ ਦੇ ਰੋਟੀ ਪਾਣੀ ਦਾ ਦੋਨੇ ਜਾਨੀਆਂ ਨਾ ਆਰ ਪਾਰ ਕਰ ਲਓ।
ਹਾਂਜੀ ਮੰਮੀ, ਦੱਸੋ ਕੀ ਬਣਾਉਣਾ?
ਮੰਮੀ, ਰਾਤ ਦੀ ਰੋਟੀ ਪਾਣੀ ਤੁਸੀਂ ਰੋਟੀ ਨਾ ਆਪਣੀ ਬਣਾ ਲੈਣਾ, ਸਾਡੀ ਨਾ ਬਣਾਉਣਾ ਅੱਜ।
ਕਿਉਂ?
ਉਹ ਕਿਉਂ?
ਅਸੀਂ ਨਾ ਬਾਹਰ ਜਾਣਾ ਹੈ ਰੋਟੀ ਖਾਣ।
ਬੇ- ਬਾਹਰ ਜਾਣਾ ਰਿਧੀ? ਇਹ ਤੇ ਵਧੀਆ ਹੀ ਹੋ ਗਿਆ। ਚੱਲ ਕਿਰਨ ਬੇਟਾ, ਕੁਛ ਨਹੀਂ ਬਣਾਉਣਾ ਹੁਣ ਅਸੀਂ, ਤੇ ਤੁਸੀਂ ਤਿਆਰੀ ਕਰੋ।
ਹਾਂਜੀ। ਹੈਂ? ਆਪਾਂ ਜਾਣਾ ਹੈ।
ਤੇ ਮੈਂ ਵੀ ਤਾਂ ਉਹੀ ਕਹਿਣ ਡਈ ਆ, ਆਪਾਂ ਹੀ ਜਾਣਾ ਮੈਂ।
ਆਪਾਂ ਦਾ ਮਤਲਬ ਪਤਾ ਕੀ ਕਹਿੰਦੀ ਵੀ ਮੈਂ?
ਦੱਸੋ ਕੀ ਕਹਿੰਦੇ ਪਏ ਹੋ?
ਮੈਂ ਤੇ ਸਾਹਿਲ ਜੀ ਨੇ ਜਾਣਾ ਹੈ, ਆਪਾਂ ਜਾਣਾ ਹੈ ਦੋਨਾਂ ਨੇ।
ਇਹ ਵੀ ਨਾਲ ਹੀ ਜਾਣਗੇ।
ਐਨੇ ਐਨੇ ਕਿੱਥੇ ਜਾਣਾ?
ਕਿਉਂ, ਉਹਨੂੰ ਕੀ ਹੋਇਆ?
ਇਹਨੂੰ ਪਤਾ ਹੈਗਾ ਹੋਟਲ ਕੀ ਹੈ? ਤੇ ਬਹਿਣਾ ਕਿੱਦਾਂ ਉੱਥੇ ਤੇ ਖਾਣਾ ਕੀ ਹੈ ਉੱਥੇ?
ਤੇ ਕਿਉਂ?
ਮੈਂ ਜਾਣਾ ਫਾਈਵ ਸਟਾਰ ਹੋਟਲ। ਇਹਨੂੰ ਪਤਾ ਹੈਗਾ ਫਾਈਵ ਸਟਾਰ ਹੋਟਲ ਦਾ? ਓਹੋ ਮੰਮੀ, ਤੁਸੀਂ ਵੀ ਨਾ ਗੱਲ ਸੋਚ ਕੇ ਨਹੀਂ ਕਰਦੇ, ਸਿੱਧਾ ਕਹਿ ਦਿੰਦੇ ਹੋ ਉਹਨੂੰ।
ਨਹੀਂ, ਮੇਰੀ ਗੱਲ ਸੁਣ ਲੈ ਹੁਣ ਤੂੰ ਕੰਨ ਖੋਲ ਕੇ, ਤੇ ਜ਼ੁਬਾਨ ਰੱਖੀ ਆਪਣੀ ਬੰਦ।
ਨਹੀਂ।
ਜਿਹੜਾ ਮੇਰਾ ਬੰਦਾ ਮੇਰਾ ਬੰਦਾ ਲਾਇਆ ਹੋਇਆ ਈ ਨਾ, ਤੇ ਉਹਦੀ ਬਦੌਲਤ ਹੀ ਤੁਸੀਂ ਖਾਣ ਡੇ ਘਰ ਦੇ ਵਿੱਚ ਬਹਿ ਕੇ।
ਉਹਦੀ ਕਾਹਦੀ ਕਮਾ ਕੇ ਲਿਆਂਦੀ ਹੈ?
ਸੁਣ ਮੇਰੀ ਗੱਲ ਫਿਰ ਤੂੰ। ਜਦੋਂ ਤੇਰਾ ਘਰ ਵਾਲਾ ਸੀ ਨਾ, ਤੇ ਕਿੱਡਾ ਕੁ ਸੀ, ਵੀਹਾਂ ਸਾਲਾਂ ਦਾ ਹੀ ਅਜੇ। ਤੇ ਇਹ ਮੇਰੇ ਪੁੱਤਰ ਨੇ, ਇਹਦੇ ਘਰ ਵਾਲੇ ਨੇ, ਗੋਲਡੀ ਨੇ, ਇਹਨੇ ਅੱਜ ਤੱਕ ਨਹੀਂ ਕਿਹਾ ਕਿ ਮੇਰਾ ਘਰ ਵਾਲਾ। ਜਿਹੜੀ ਨੌਕਰੀ ਮਿਲੀ ਹੈ ਨਾ ਸਾਹਿਲ ਨੂੰ, ਇਹਦੀ ਬਦੌਲਤ ਮਿਲੀ ਹੈ। ਉਹ ਨੌਕਰੀ ਇਹਦਾ ਘਰ ਵਾਲਾ ਕਰਨਾ ਚਾਹੁੰਦਾ ਸੀ ਮੇਰਾ ਵੱਡਾ ਪੁੱਤਰ ਗੋਲਡੀ, ਉਹਨੇ ਕਹਿਤਾ ਨਹੀਂ, ਮੈਂ ਆਪਣਾ ਕੰਮ ਸੰਭਾਂਗਾ, ਮੇਰਾ ਭਰਾ ਮੇਰੀ ਨੌਕਰੀ ਦੇ ਉੱਤੇ ਲੱਗ ਜਾਵੇ। ਉਹਨੇ ਬਸੀ ਵਸਾਈ ਨੌਕਰੀ, ਪੂਰੀ ਨੋਟਾਂ ਵਾਲੀ ਨੌਕਰੀ ਤੇਰੇ ਘਰ ਵਾਲੇ ਨੂੰ ਦੇ ਦਿੱਤੀ, ਯਾਨੀ ਕਿ ਮੇਰੇ ਪੁੱਤਰ ਨੂੰ, ਜਿਹੜਾ ਤੂੰ ਮੇਰਾ ਘਰ ਵਾਲਾ ਮੇਰਾ ਘਰ ਵਾਲਾ ਲਾਇਆ ਹੈ, ਸਭ ਤੋਂ ਜ਼ਿਆਦਾ ਇਹ ਕਮਾਉਂਦਾ ਸੀ। ਤੂੰ ਤੇ ਚੱਲੀ ਹੋਟਲ ਦੇ ਵਿੱਚ ਅੱਜ, ਇਹ ਸ਼ੁਰੂ ਤੋਂ ਜਾਂਦਾ ਸੀ ਤੇ ਸਾਰੇ ਟੱਬਰ ਨੂੰ ਨਾਲ ਲੈ ਜਾਂਦਾ ਸੀ। ਸਾਹਿਲ ਨੂੰ, ਸਾਹਿਲ ਨੇ ਇੱਕ ਚੀਜ਼ ਤੇ ਹੱਥ ਲਾਣਾ, ਦਸ ਚੀਜ਼ਾਂ ਮੇਰਾ ਵੱਡਾ ਮੁੰਡਾ ਲੈ ਕੇ ਦਿੰਦਾ ਸੀ। ਮੇਰੇ ਮੁੰਡੇ ਨੂੰ ਅੱਜ ਪਤਾ ਲੱਗ ਗਿਆ ਨਾ ਤੂੰ ਘਰ ਵਿੱਚ ਇਹ ਕੁਛ ਕਰਨ ਡਈ ਐ, ਤੇ ਤੇਰੀ ਟਿੰਡ ਫੁੰਬਣੀ ਚੁੱਕ ਕੇ ਨਾ ਬਾਹਰ ਮਾਰੂਗਾ। ਤੇ ਜਿਹੜੀ ਤੂੰ ਮਾਂ ਦੇ ਆਖਿਆ ਲੱਗੀ ਹੋਈ ਐ।
ਅਸੀਂ ਦੱਸਣਾ ਹੀ ਕਿਉਂ ਮੁੰਡੇ ਨੂੰ?
ਮੈਂ ਦੱਸਾਂਗੀ ਉਹਦੀ ਮਾਂ। ਗੱਲ ਸੁਣ ਮੇਰੀ, ਰਾਤੀ ਸਾਰੀ ਫੈਮਿਲੀ ਨੂੰ ਮੈਂ ਬਿਠਾਵਾਂਗੀ, ਫੇਰ ਦੱਸਾਂਗੀ ਤੈਨੂੰ ਕਿ ਕੌਣ ਕਮਾਉਂਦਾ ਸੀ ਤੇ ਕੌਣ ਨਹੀਂ ਕਮਾਉਂਦਾ। ਤੇਰੀ ਗਿੱਠ ਜਿੰਨੀ ਲ- ਜ਼ਬਾਨ ਜਿਹੜੀ ਹੋਣ ਡਈ ਨਾ ਕੱਲ ਦੀ, ਇਹ ਸਭ ਕੁਛ ਤੇਰੀ ਮਾਂ ਨੇ ਤੈਨੂੰ ਸਿਖਾਇਆ। ਤੂੰ ਇਹੋ ਜਿਹੀ, ਚੁੱਪ ਕਰ।
ਮੇਰੀ ਮਾਂ ਨੂੰ ਨਹੀਂ ਕੁਝ ਕਹਿਣਾ। ਹੁਣ ਘਰ ਰਾਤੀ ਲੜਾਈ ਪਵਾਉਣੀ ਹੈ, ਕਲੇਸ਼ ਪਾਣਾ ਹੈ?
ਤੂੰ ਦੋ ਮਿੰਟ, ਤੂੰ ਦੋ ਮਿੰਟ ਪੁੱਤਰ ਚੁੱਪ ਰਹਿ। ਤੂੰ ਹੁਣ ਨਾ ਮੇਰੀ ਸੁ-
ਤੂੰ ਮਿਸਰੀ ਬਣ ਕੇ ਮੰਮੀ ਨੂੰ ਮਾੜੀ ਜਿਹੀ ਉਂਗਲ ਦੇ ਕੇ ਬਹਿ ਜਾਂਦੀ ਹੈ।
ਤੂੰ ਮੇਰੀ ਹੁਣ ਗੱਲ ਸੁਣ, ਫੇਰ ਤੈਨੂੰ ਪਤਾ ਲੱਗੇਗਾ ਤੂੰ ਕਿਹਦੀ ਬਦੌਲਤ ਖਾਣ ਡਈ ਹੈ।
ਆਪਣੇ ਘਰ ਵਾਲੇ ਦੀ ਖਾਨੀ।
ਫੇਰ ਆਪਣਾ ਘਰ ਵਾਲਾ, ਇਹ ਤੈਨੂੰ ਰਾਤੀ ਪਤਾ ਲੱਗਿਆ। ਹੁਣ ਤੂੰ ਚੁੱਪ ਕਰ ਜਾ, ਤੂੰ ਬਹੁਤ ਜ਼ੁਬਾਨ ਚਲਾ ਬੈਠੀ ਹੈ। ਇਹ ਜਿਹੜੇ ਤੂੰ ਫਾਈਵ ਸਟਾਰ ਹੋਟਲ ਕਹਿਣ ਡਈ ਹੈ ਨਾ, ਇਹ ਤੇ ਮਹੀਨੇ ਚ ਤੀਹ ਦਿਨ ਹੁੰਦੇ ਸੀ ਨਾ, ਤੇ ਸੱਠ ਦਿਨ ਹੀ ਅਸੀਂ ਰੋਟੀ ਖਾਂਦੇ ਸੀ। ਪੁੱਛ ਉਹ ਕਿੱਦਾਂ? ਸਵੇਰੇ ਸ਼ਾਮ ਮੇਰੇ ਮੁੰਡੇ ਨੇ ਕਦੀ ਮੈਨੂੰ ਰੋਟੀ ਨੂੰ ਹੱਥ ਨਹੀਂ ਲਾਣ ਦਿੱਤਾ ਸੀ। ਸਵੇਰੇ ਸਿਰਫ ਨਾਸ਼ਤਾ ਬਣਦਾ ਸੀ ਤੇ ਦੁਪਹਿਰ ਦਾ ਆਰਡਰ ਕਰ ਦਿੰਦਾ ਸੀ ਸਾਰਿਆਂ ਵਾਸਤੇ ਕਿ ਮੰਮੀ ਇਹ ਚੀਜ਼ ਖਾ ਲਓ, ਮੰਮੀ ਤੁਸੀਂ ਰਾਤੀ ਰੋਟੀ ਨਾ ਬਣਾਉਣਾ। ਤੂੰ ਤੂੰ ਐਸੀ ਕਲਿਆਣੀ, ਪਤਾ ਨਹੀਂ ਕਿਹਦੀ ਜ਼ਬਾਨ ਤੇਰੇ ਅੰਦਰ ਲੱਗ ਗਈ ਹੈ, ਤੂੰ ਇਹ ਕੁਛ ਕਰਨ ਲੱਗ ਪਈ ਹੈ।
ਬੋਲੋ ਧਿਆਨ ਨਾਲ ਜਰਾ।
ਤੇ ਨੰਬਰ ਦੋ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਇਹਨੂੰ ਦੀਦੀ ਕਹਿਣਾ ਈ। ਤੇ ਐ ਨਾ ਹੋਵੇ ਕਿ ਮੈਂ ਸਾਹਿਲ ਨੂੰ ਕੁਛ ਕਹਿ ਦੇਵਾਂ ਤੇ ਤੇਰੀ ਫੱਟੀ ਪੋਚੀ ਜਾਣੀ। ਪੁੱਤਰ ਤੂੰ ਟੈਨਸ਼ਨ ਨਹੀਂ ਲੈਣੀ, ਮੈਂ ਬੈਠੀ ਹੋਈ ਆ ਨਾ।
ਉਹਨੂੰ ਹੀ ਕਰੋ, ਉਹ ਸਹੀ ਹੈ ਤੁਹਾਡੇ ਵਾਸਤੇ।
ਮੰਮੀ ਚੁੱਪ ਕਰ ਜਾਓ, ਇਹ ਤੁਸੀਂ ਕੀ ਕਹਿੰਦੇ ਜੇ? ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ, ਆਹ ਗੱਲ ਤੁਸੀਂ ਕਿਸੇ ਨੂੰ ਨਹੀਂ ਦੱਸਣੀ, ਤੁਸੀਂ ਫੇਰ ਦੱਸਤੀ। ਕੀ ਹੋ ਗਿਆ ਜੇ ਇਹਨਾਂ ਨੇ ਆਪਣੇ ਛੋਟੇ ਭਰਾ ਪਿੱਛੇ ਆਪਣੀ ਨੌਕਰੀ ਛੱਡਤੀ? ਵੱਡਾ ਭਰਾ ਸੀ ਨਾ, ਵੱਡਾ ਭਰਾ ਕਹਿੰਦੇ ਆ ਨਾ ਪਿਓਆਂ ਵਰਗਾ ਹੁੰਦਾ ਵਾ। ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਉਹਨਾਂ ਨੇ ਵਧੀਆ ਨੌਕਰੀ ਸਾਹਿਲ ਨੂੰ ਦੇ ਦਿੱਤੀ ਤੇ ਆਪ ਉਹੀ ਕਰਦੇ ਰਹੇ।
ਪੁੱਤਰ ਤੂੰ ਮੈਨੂੰ ਕੰਨੀ ਪਈ ਆ ਨਾ, ਇਹਨੇ ਮੈਨੂੰ ਮਜਬੂਰ ਕੀਤਾ ਵਾ ਕਹਿਣ ਵਾਸਤੇ।
ਮੰਮੀ ਕੋਈ ਗੱਲ ਨਹੀਂ, ਦਿਨ ਸਾਰੇ ਇੱਕੋ ਜਿਹੇ ਨਹੀਂ ਰਹਿੰਦੇ।
ਇਹਨਾਂ ਨੇ ਨੌਕਰੀ ਜੁਆਇਨ ਕੀਤੀ ਤੇ ਹੀ ਬਾਅਦ ਚੋਂ ਵੀ, ਪਰ ਉਹ ਵੀ ਨੌਕਰੀ ਇਹਨਾਂ ਕੋਲ ਛੁੱਟ ਗਈ। ਤੁਹਾਨੂੰ ਵੀ ਪਤਾ ਵਾ, ਇਹਨਾਂ ਦੀ ਤਬੀਅਤ ਕਿੰਨੀ ਖਰਾਬ ਹੋ ਗਈ ਸੀਗੀ, ਇਸ ਕਰਕੇ ਉੱਥੋਂ ਵੀ ਜਵਾਬ ਮਿਲ ਗਿਆ। ਪਰ ਮੈਨੂੰ ਇਹ ਇਹੋ ਜਿਹੀ ਆਸ ਨਹੀਂ ਸੀਗੀ ਕਿ ਇਸ ਤਰ੍ਹਾਂ ਦੇ ਤਾਨੇ ਮਿਲਣਗੇ ਬਾਅਦ ਚੋਂ ਕਿ ਤੇਰਾ ਘਰ ਵਾਲਾ ਕੁਛ ਕਮਾਉਂਦਾ ਨਹੀਂ ਹੈ। ਮੇਰੇ ਘਰ ਵਾਲੇ ਨੇ ਕੀ ਨਹੀਂ ਕੀਤਾ ਇਸ ਘਰ ਦੇ ਲਈ? ਸਾਰਾ ਕੁਛ ਕੀਤਾ, ਪੂਰਾ ਘਰ ਬਣਾਇਆ, ਘਰ ਦੇ ਜੀਆਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਤੁਹਾਡੇ ਮੂੰਹ 'ਚ ਗੱਲ ਬਾਅਦ 'ਚ ਹੁੰਦੀ ਸੀ, ਉਹ ਪੂਰੀ ਪਹਿਲਾਂ ਕਰ ਦਿੰਦੇ ਸੀ। ਤੇ ਸਾਹਿਲ ਸਾਹਿਲ ਨੇ ਜਿਹੜਾ ਕੋਰਸ ਕਿਹਾ, ਇਹਨਾਂ ਨੇ ਉਹ ਹੀ ਕਰਾਇਆ, ਭਾਵੇਂ ਬਾਅਦ 'ਚ ਲੋਨ ਲੈਣਾ ਪਿਆ, ਸਾਰਾ ਕੁਛ ਕੀਤਾ। ਪਰ ਰਿਧੀ, ਤੈਨੂੰ ਇਸ ਤਰ੍ਹਾਂ ਬਿਲਕੁਲ ਨਹੀਂ ਬੋਲਣਾ ਚਾਹੀਦਾ ਸੀ। ਜਿਹੜਾ ਮੇਰਾ ਘਰ ਵਾਲਾ ਵਾ ਨਾ, ਤੁਹਾਨੂੰ ਤੇ ਉਹਨਾਂ ਦੀ ਪੂਜਾ ਕਰਨੀ ਚਾਹੀਦੀ ਆ, ਕਿਉਂਕਿ ਉਹਦੀ ਬਦੌਲਤ ਹੀ ਤੁਸੀਂ ਇੱਥੋਂ ਤੱਕ ਪਹੁੰਚੇ ਜੇ। ਜੇ ਉਹ ਆਪਣੀ ਨੌਕਰੀ ਨਾ ਛੱਡਦਾ ਨਾ, ਤੇ ਤੇਰੇ ਘਰ ਵਾਲੇ ਨੇ, ਜਿਹੜਾ ਤੂੰ ਕਹੀ ਜਾਂਦੀ ਨਾ ਮੇਰਾ ਘਰ ਵਾਲਾ ਮੇਰਾ ਘਰ ਵਾਲਾ, ਉਹਨੇ ਸੱਤ ਅੱਠ ਹਜ਼ਾਰ ਦੀ ਨੌਕਰੀ ਕਰਨੀ ਸੀ ਤੇ ਮੇਰੇ ਘਰ ਵਾਲੇ ਨੇ ਉਹੀ ਅੱਸੀ ਹਜ਼ਾਰ ਵਾਲੀ ਨੌਕਰੀ ਕਰਨੀ ਸੀ। ਤੈਨੂੰ ਤੇ thanks ਕਰਨਾ ਚਾਹੀਦਾ ਵਾ, ਨਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਸੁਣਾਉਣੀਆਂ ਚਾਹੀਦੀਆਂ।
ਕੌਣ ਮੱਤ ਦਵੇ।
ਦੀਦੀ ਦਾ ਆ ਗਿਆ ਇੱਕ ਫੋਨ। ਹੈਲੋ।
ਹੈਲੋ।
ਹਾਂ ਦੀਦੀ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਪਾਤੀ ਕਾਰਵਾਈ? ਕਰਤਾ ਹੀ ਕੰਮ? ਚੱਲ ਹੁਣ ਠੀਕ ਹੈ, ਸਾਰਿਆਂ ਨੂੰ ਟਿਕਾਣੇ ਲਾਇਆ ਕਿ ਨਹੀਂ ਲਾਇਆ? ਹੁਣ ਤੂੰ ਸੌਖੀ ਰਹਿਣਾ ਹੀ ਵੇਖੀ।
ਚੁੱਪ ਕਰ ਜੋ, ਕੀ ਬੋਲੀ ਜਾਂਦੇ ਪਏ ਹੋ?
ਕੀ ਮਤਲਬ? ਨਾ ਕੀ ਮਤਲਬ?
ਸੌਖੀ ਰਹਿਣਾ, ਸੌਖੀ ਰਹਿਣਾ। ਜੋ ਤੁਸੀਂ ਸਮਝਾਇਆ ਸਭ ਗਲਤ ਹੈ। ਆਪਣੀ ਦਰਾਣੀ ਨਾਲ ਬਿਠਾ ਕੇ ਰੱਖੀ ਜੇ ਕਦੀ ਬਣਾ ਕੇ ਰੱਖੀ ਹੈ?
ਤੇ ਬਣੀ ਹੋਈ ਹੈ, ਇਹ 'ਚ ਕਿਹੜੀ ਗੱਲ ਆ?
ਕੀ ਬਣੀ ਹੈ? ਆਪਣੀ ਨਾਲ ਤੇ ਕਦੀ ਬਣਾਈ ਨਹੀਂ, ਮੇਰੇ ਘਰ ਬਣਾ ਬਣਨ ਦੋ ਮੇਰੀ। ਸਾਰੀਆਂ ਲੜਾਈਆਂ ਪਵਾ ਕੇ ਰਖਾਤੀਆਂ। ਮੇਰੀ ਸੁਣੋ ਗੱਲ, ਤੁਸੀਂ ਮੇਰੇ ਘਰ ਦੇ ਵਿੱਚ ਪਾਉਂਦੇ ਪਏ ਕਲੇਸ਼। ਇਹ ਜਿਹੜੀਆਂ ਤੁਸੀਂ ਮੈਨੂੰ ਗੱਲਾਂ ਸਿਖਾਈਆਂ ਸੀ, ਪੜ੍ਹਾਈਆਂ ਸੀ ਨਾ, ਉਹਦੇ ਨਾਲ ਹੁੰਦਾ ਪਿਆ ਮੇਰਾ ਘਰ ਖਰਾਬ। ਤੁਹਾਨੂੰ ਮੈਂ ਦੱਸ ਦਵਾਂ ਇੱਕ ਗੱਲ, ਧਿਆਨ ਨਾਲ ਸੁਣਨਾ ਮੇਰੀ। ਅੱਜ ਤੋਂ ਬਾਅਦ ਮੈਨੂੰ ਕੋਈ ਸਲਾਹ ਦੇਣ ਦੀ ਲੋੜ ਨਹੀਂ, ਮੈਨੂੰ ਕੁਛ ਕਹਿਣ ਦੀ ਲੋੜ ਨਹੀਂ। ਮਾਂ ਹੋ, ਮਾਂ ਬਣ ਕੇ ਰਵੋ, ਮੈਨੂੰ ਨਹੀਂ ਕੁਛ ਕਹਿਣਾ। ਮੈਂ ਆਪਣੇ ਘਰ ਬਹੁਤ ਖੁਸ਼ ਹਾਂ, ਸਭ ਕੁਝ ਠੀਕ ਹੈ, ਮੈਨੂੰ ਆਪਣੀਆਂ ਸਲਾਹਾਂ ਨਹੀਂ ਦੇਣੀਆਂ। ਓਕੇ ਬਾਏ, ਸਤਿ ਸ਼੍ਰੀ ਅਕਾਲ।